ਮੈਂ ਕਿਹਾ ਲਾਲਾ ਜੀ, ਉਹ ਸਸਤਾ ਸਾਈਕਲ ਚੰਗਾ ਮਹਿੰਗੀ ਮੋਟਰ ਤੋਂ, ਉਹ ਸਸਤਾ ਸਾਈਕਲ ਚੰਗਾ।
ਉੱਠ ਖੜ, 12 ਵਜੇ ਪਏ ਆ, ਉੱਠਣ ਦਾ ਨਹੀਂ ਪਤਾ।
ਕੀ ਹੋ ਗਿਆ?
ਕਿਉਂ ਕੰਮ ਨਹੀਂ ਕਰਨੇ ਘਰ ਦੇ?
ਕੰਮ ਤਾਂ ਕਰੀ ਜਾਂਦੇ ਆ।
ਕੀ ਕੰਮ ਕਰਿਆ? ਸਾਰਾ ਕੁਝ ਤਾਂ ਪਿਆਗਾ ਥਾਂ ਥਾਈ।
ਚਾਹ ਬਣਾ ਪਹਿਲਾਂ ਵਧੀਆ ਜੀ।
ਮੈਂ ਪਿਆਉਂਗੀ ਹੁਣ ਦੁੱਧ ਪੱਤੀ।
ਚਾਹ ਤਾਂ ਪੀਵਾਂਗੇ ਹੁਣ।
ਉੱਠ ਕੇ ਕਰ ਲੈ, ਨਾਲੇ ਮੈਨੂੰ ਬਣਾ ਦੇ।
ਓਹੋ, ਤੈਨੂੰ ਪਤਾ ਨਹੀਂ, ਤੂੰ ਜਾਣਦੀ ਨਹੀਂ ਕਿ ਮੈਨੂੰ।
ਤੈਨੂੰ ਕੀ ਜਾਣਨਾਗਾ?
ਉਹ ਸਾਡੀ ਕੋਈ ਇੱਜ਼ਤ ਹੈ।
ਕਾਹਦੀ ਇੱਜ਼ਤ? ਰਹਿਣਾ ਤਾਂ ਮੇਰੇ ਪਿਓ ਦੇ ਘਰੇ ਆ।
ਕੰਮ ਕਰਨ ਦੀ ਕੀ ਲੋੜ ਹੈ? ਕੰਮ ਕਰਨ ਦੀ ਕੋਈ ਲੋੜ ਨਹੀਂ।
ਹੁਣ ਕਰੂਗਾ ਕੌਣ ਕੰਮ ਕਰੂਗਾ?
ਟਰਾਂਸਪੋਰਟ ਆਪਣੀ, ਗੱਡੀਆਂ ਚੱਲਦੀਆਂ।
ਹਾਂ, ਜਵਾਕ ਤਾਂ ਪਿਓ ਪੜਾ ਜਾਊਗਾ, ਉਹ ਪੜਾ ਦੇਣਗੇ।
ਉਹ ਸੰਭਾਲ ਲੈਣਗੇ, ਫੇਰ ਕੀ ਹੋ ਗਿਆ?
ਕਿਉਂ, ਉਹ ਕਿਉਂ ਸੰਭਾਲਣਗੇ?
ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਤੂੰ ਚਾਹ ਬਣਾ ਜਾ ਵਧੀਆ ਜੀ ਜਾ ਕੇ।
ਖੜਾ ਹੋ, ਕੰਮ ਕਰ। ਪਿਆਉਣ ਵਾਲਾ ਪਿਆ ਸਾਰਾ।
ਕੋਈ ਗੱਲ ਨਹੀਂ, ਪਿਆ ਲਾਂਗੇ, ਜਾਂ ਚਾਹ ਬਣਾ।
ਦੁੱਧ ਪੱਤੀ ਪਾ ਲਾ, ਆਪ ਪਾ ਲਾ, ਤੈਨੂੰ ਮੈਂ ਪਿਆਉਂਗੀ ਦੁੱਧ ਪੱਤੀਆਂ।
ਉਹ ਚਾਹ ਦਾ ਬਣਾ ਦੇ ਘੁੱਟ, ਐ ਨਾ ਕਰ।
ਕਿਉਂ ਬਣਾ ਦੋ ਦੁੱਧ ਵਿੱਚ?
ਤੂੰ ਬਣਾਉਣੀ ਹੈ ਕਿ ਨਹੀਂ?
ਨਹੀਂ ਬਣਾਉਂਦੀ।
ਚਾਹ ਬਣਾ।
ਉੱਠ ਖੜ ਮੜਨ ਜੇ ਤੋਂ।
ਦੇਖ ਲੈ, ਲੱਤਾਂ ਤੋੜ ਦੂੰਗਾ ਮੈਂ। ਚਾਹ ਬਣਾ ਚੱਲ।
ਮੇਰੇ ਭਰਾ ਏਡੇ ਲੱਤਾਂ ਤੇਰੀਆਂ ਤੋੜ ਕੇ ਜਾਣਗੇ ਤੇ ਮੇਰੀਆਂ ਤੋੜੇਗਾ?
ਉਹ ਚੱਲ ਕੋਈ ਨੀ, ਜਾਣਦਾ ਮੈਂ ਤੇਰੇ ਭਰਾਵਾਂ ਨੂੰ ਵੀ, ਜਾਣਦਾ ਮੈਂ ਤੇਰੇ ਭਰਾਵਾਂ ਨੂੰ, ਕਿੰਨੀ ਕੁ ਇੱਜ਼ਤ ਹੈ ਤੇਰੇ ਭਰਾਵਾਂ ਦੀ।
ਹਾਂ, ਮੇਰੇ ਭਰਾਵਾਂ ਦੇ ਘਰ 'ਚ ਬੈਠਾਂਗਾ।
ਕੋਈ ਗੱਲ ਨਹੀਂ, ਤੇਰੇ ਭਰਾਵਾਂ ਨੇ ਕੀ ਕਰਤਾ ਦੱਸ? ਹੈ ਜੱਟ ਤਾਂ ਨਜ਼ਾਰੇ ਲੈਣ ਆਇਆ, ਮੈਨੂੰ ਕੰਮ ਕਰਨ ਦੀ ਕੀ ਲੋੜ ਹੈ? ਜੱਟ ਤਾਂ ਨਜ਼ਾਰੇ ਲਊਗਾ ਪੱਠਲੇ, ਆਪਾਂ ਕੰਮ ਕੁੰਮ ਨਹੀਂ ਕਰਦੇ।
ਪਿਆਰ ਹੈ, ਰਾਤ ਨੂੰ ਤਾਂ ਮੂਤ ਦੇ ਕੇ ਪਿਆ ਰਹਿੰਦਾ, ਉੱਠਦਾ ਨਹੀਂਗਾ।
ਉਹ ਗੱਡੀ ਜਾਂਦੀ ਏ ਛਲਾਂਗਾ ਮਾਰਦੀ,
ਮੈਨੂੰ ਯਾਦ ਆਵੇ।
ਬੱਲੇ, ਆਪਾਂ ਦੇਖੀ ਓਏ ਮੇਰੇ ਸਾਹਬ।
ਆ ਗਏ, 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 ਆ ਗਏ।
ਓ ਮੇਰੇ ਸੂਰਮੇ ਵੀਰ ਆ ਗਏ, ਮੇਰੇ ਮੁਰੱਬਿਆਂ ਦੇ ਮਾਲਕ।
ਸਤਿ ਸ਼੍ਰੀ ਅਕਾਲ ਭੈਣੇ, ਤਕੜੀ ਆ?
ਵਧੀਆ ਵੀਰੇ, ਤੁਸੀਂ ਦੱਸੋ?
ਅੱਛਾ ਜੀ, ਹੋਰ ਭਾਈ ਠੀਕ ਠਾਕ?
ਵਧੀਆ ਵੀਰੇ, ਤੁਸੀਂ ਦੱਸੋ?
ਠੀਕ ਹੈ ਭੈਣੇ।
ਠੀਕ ਹੈ ਬਾਈ, ਤੁਸੀਂ ਦੱਸੋ?
ਚੱਲ ਠੀਕ ਚਾਹੀਦਾ।
ਬਾਪੂ ਹੋਰੇ ਠੀਕ ਸੀ?
ਸਾਰੇ ਵਧੀਆ।
ਪਿੰਡ ਸਾਰੇ ਵਧੀਆ?
ਹਾਂ, ਸਾਰੇ ਵਧੀਆ।
ਅਸੀਂ ਤਾਂ ਓਹੋ, ਅਸੀਂ ਤਾਂ ਕਿਸੇ ਦੇ ਕਬਜ਼ੇ ਦਾ ਨਵੇੜਾ ਕਰਾ ਕੇ ਆਏ ਆ।
ਤੇ ਤੁਸੀਂ ਕਿਵੇਂ ਅੱਜ ਚਾਨਚੱਕ ਆ ਗਏ?
ਕਬਜ਼ਾ
ਕਿਹਦੇ ਕਬਜ਼ੇ ਲੈਣੇ ਫਿਰਦੇ ਹੋ?
ਉਹ ਹੈਗੇ ਆਪਣੇ
ਓ ਨਹੀਂ ਗੱਲ।
ਉਹ ਐਵੇਂ ਨਾ ਪੰਗਿਆਂ 'ਚ ਪਿਆ ਕਰੋ ਮੇਰੇ ਸੂਰਮਿਓ।
ਬਥੇਰਾ ਕੰਮ ਚੱਲਦਾ ਆਪਣਾ। ਹਾਂ, ਮੈਨੂੰ ਦਿਖਾ ਦੇ ਮਾੜੀ ਜੀ।
ਹਾਂ, ਕਬਜ਼ਾ ਛੜਾਇਆ ਕਬਜ਼ਾ ਆਹ ਛੜਾਇਆ ਕਹਿੰਦਾ ਕਬਜ਼ਾ ਕਰਾਇਆ ਕਿਸੇ ਦਾ, ਰੁਪਈਆ 200 ਵੱਟ ਕੇ ਆਏ ਆ।
ਅੱਛਾ ਸੂਰਮੇ, 200 ਵੱਟਿਆ ਅੱਜ,
200 200। ਆ
ਮਾੜੀ ਮੋਟੀ ਗੱਲ ਐ।
200 ਵੱਟ।
ਪ੍ਰਾਹੁਣਾ ਨਹੀਂ ਦਿਖਦਾ ਪਿਆ, ਕਿੱਧਰ ਗਿਆ?
ਸੁੱਤਾ ਪਿਆ ਗਾ ਸਾਰਾ ਦਿਨ, ਮੰਜੇ ਤੋੜਦਾ, ਕੰਮ ਤਾਂ ਕੋਈ ਕਰਦਾ ਨਹੀਂ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਏ ਨਹੀਂ ਕਹਿੰਦੇ ਹੁੰਦੇ, ਪਤੀ ਪਰਮੇਸ਼ਰ ਹੁੰਦਾ।
ਨਹੀਂ ਲਾ
ਕਾਹਦਾ ਪਰਮੇਸ਼ਵਰ ਹੁੰਦਾ ਬਾਈ, ਕੰਮ ਤਾਂ ਕਰਦਾ ਨਹੀਂ, ਬੱਚੇ ਵੀ ਪੜਾਉਣੇ ਆ, ਘਰ ਵੀ
ਪ੍ਰਾਹੁਣਾ,
ਬਾਈ ਮੇਰਾ ਖੂਨ ਖੋਲ ਜੂ, ਮੈਂ ਦਾਤਾ ਮੇਰੀ ਭੈਣ ਨੂੰ ਤੰਗ
ਬਸਾਉਣਾ।
ਆ ਤੂੰ ਠੰਡਾ ਰਹਿ ਮੇਰਿਆ।
ਕਰਦਾ। ਇਹਨੂੰ ਪ੍ਰਾਹੁਣੇ ਨੂੰ ਦੱਸ ਦੇ, ਮਿਰਜ਼ਾਪੁਰ ਆਪਾਂ ਹੀ ਤਾਂ ਬਸਾਇਆ।
ਉਹ ਪ੍ਰਾਹੁਣਾ ਦਾ ਕੰਮ ਕਰੀ ਜਾਂਦਾ।
ਪ੍ਰਾਹੁਣਾ ਵਾਲਾ ਮੇਰੇ ਦਾ ਕੰਮ ਕਰੀ ਜਾਂਦਾ,
ਉਹ ਤੁਹਾਡੇ ਆਇਆਂ ਤੇ ਅੱਜ ਇਹ ਵੀ ਲੱਗ
ਓ ਹਾਂ,
ਮੈਂ ਤਾਂ
ਗਿਆ, ਇਹ ਨਹੀਂ
ਸਤਿ ਸ੍ਰੀ
ਕੀ ਕਰਾਂ।
ਸੁਣਦਾ।
ਅਕਾਲ, ਸਤਿ ਸ੍ਰੀ ਅਕਾਲ। ਹਾਂ
ਤਕੜੇ ਹੋ ਜੀ?
ਠੀਕ ਹੈ, ਵਧੀਆ ਵਧੀਆ ਵਧੀਆ
ਹਾਂ, ਵਧੀਆ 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 ਵਧੀਆ, ਤੁਸੀਂ ਸੁਣਾਓ, ਠੀਕ ਠਾਕ ਹੋ? ਹੋਰ ਦੱਸੋ, ਕੀ ਹਾਲ ਚਾਲ ਹੈ ਤੁਹਾਡਾ?
ਵਧੀਆ।
ਵਧੀਆ ਵਧੀਆ। ਬੀਕਾਨੇਰੋਂ ਦੂਜਾ ਸਮਾਨ ਲੈ ਕੇ ਆਏ ਆ
ਅੱਛਾ,
ਲਵਾ ਦੇ
ਨਵਾਂ।
ਨਾ ਨਾ ਨਾ, ਲੋੜ ਨਹੀਂ, ਗਲਤ ਕੰਮ ਨਾ ਕਰਿਆ ਕਰੋ ਤੁਸੀਂ।
ਆਏ ਯਾਰ ਗੰਗ ਮਾਈਆਂ ਲਾਇਆ ਤਾਂ ਤੂੰ ਆ ਸਾਨੂੰ।
ਓ ਯਾਰ, ਨਹੀਂ ਨਹੀਂ ਨਹੀਂ, ਉਹ ਹੁਣ ਤਾਂ ਤੁਸੀਂ ਕਹੋ ਕਈ। ਹੋਰ ਦੱਸੋ, ਠੀਕ ਠਾਕ ਹੋ?
ਵਧੀਆ ਵਧੀਆ, ਤੂੰ ਦੇਖ ਤਾਂ ਹਣੀ ਰੰਗ ਦਾ
ਤਕੜੇ ਆ।
ਅੱਛਾ, ਠੀਕ ਹੈ, ਵਧੀਆ ਵਧੀਆ।
ਦੇਖ, ਰੰਗ ਦਾ ਦੇਖ।
ਓਹੋ,
ਐਵੇਂ ਠੀਕ ਨੀ?
ਪਹਿਲੇ ਨੰਬਰ ਦਾ ਮਾਲ ਆ।
ਬਾਲਾ ਇਧਰੋਂ ਆਇਓ, ਬੈਠ ਜਾਓ। ਹੋਰ ਅੱਛਾ ਅੱਛਾ, ਹੋਰ ਦੱਸੋ,
ਬੈਠਾਂਗੇ। ਆਹੋ, ਆ ਵਧੀਆ।
ਵਧੀਆ ਵਧੀਆ। ਆਇਆ ਆਇਆ ਬ్రో, ਅੱਤੇ ਵਾਇਆ ਤੱਤੇ ਵਾਇਆ, ਤੂੰ ਟੈਨਸ਼ਨ ਨਾ ਲਿਆ ਕਰ, ਜਾਂਦੇ ਹੁੰਦੇ ਹੁਣ ਅਸੀਂ ਆ ਗਏ ਆ।
ਠੀਕ ਠਾਕ ਹੋ? ਬਹਿ ਜਾ ਬਹਿ ਜਾ ਬਹਿ ਜਾ। ਚਲੋ, ਕੰਮ ਪਿਆ ਕਰਨ ਵਾਲਾ, ਖੇਤ ਚੱਲਾਂਗੇ ਆਪਾਂ, ਵੱਟਾਂ ਘੜਨੀਆਂ।
ਅਸੀਂ ਉੱਤੇ ਨਹੀਂ ਕਰਦੇ ਕੰਮ ਕੁੰਮ,
ਓਏ, ਅਸੀਂ ਜੈਲਦਾਰ ਹੁੰਦੇ
ਵਧੀਆ,
ਅਸੀਂ ਰਹਿਣ ਆਏ ਆ ਅਸੀਂ।
ਆ।
ਨਾਲੇ ਤੈਨੂੰ ਨਹੀਂ ਪਤਾ, ਸਾਡਾ ਕਾਰੋਬਾਰ ਬਹੁਤ ਤਕੜਾ ਸਾਡੇ ਕੋਲ।
ਬੜੇ ਮੌਕੇ ਤੇ ਆਏ ਹੋ ਤੁਸੀਂ, ਕੰਮ ਬਹੁਤ ਪਿਆ ਸੀ ਆਪਣੇ ਖੇਤ ਕਰਨ ਵਾਲਾ।
ਆਏ ਹੈ ਕੰਮ ਕੁੰਮ ਦੀ ਤੂੰ ਹੀ ਮਾ, ਸਾਨੂੰ ਕੰਮ ਹੋਰ ਹੀ ਬਹੁਤ ਹੈ।
ਉਹ ਮੈਨੂੰ ਵੀ ਨਾ ਬੰਦੇ ਮਿਲੇ ਨਹੀਂ, ਮੈਂ ਵੀ ਸੋਚੀ ਜਾਂਦਾ ਸੀ ਵੀ ਤੁਸੀਂ
ਇੱਕ ਤਾਂ ਖੁੱਲਦੀ ਨਹੀਂ ਨਾ ਇਹ।
ਆਏ ਆਏ ਹੈਂ,
ਆਓਗੇ, ਮੈਨੂੰ ਵੀ ਲੋੜ ਸੀ ਬੰਦਿਆਂ ਦੀ। ਚੱਲ ਵਧੀਆ ਮੌਕੇ ਤੇ ਹੀ ਆ ਗਏ ਤੁਸੀਂ। ਹਾਂ,
ਕੋਈ ਨਹੀਂ ਕੋਈ ਨਹੀਂ, ਲਾਇਆ
ਲੈ ਗਿਆ ਪ੍ਰਾਹੁਣੇ ਮਾਲ ਮਾਰਿਆ।
ਨਾ ਨਾ, ਹੁਣ ਤੁਸੀਂ 2-4 ਦਿਨ ਰਹੋਗੇ ਫਿਰ।
ਉਹ
ਐ।
ਕੀ ਹੋ ਗਿਆ, ਕੀ ਹੋ ਗਿਆ?
ਉਹ ਕਾਲਿਆ, ਦੋ ਚਾਰ ਨਹੀਂ, 2-4 ਮਹੀਨੇ ਲਾਵਾਂਗੇ।
ਮੈਨੇ
ਪਤੰਦਰੋ, ਕੀ ਗੱਲ, ਘਰੋਂ ਕੱਢਤਾ ਤੁਹਾਨੂੰ?
ਤੇ ਤੂੰ ਵੀ ਤਾਂ ਕੱਢਿਆ ਹੀ ਆ।
ਕਰੋ
ਉਹ ਚਲੋ ਠੀਕ ਹੈ, ਫੇਰ ਤਾਂ ਇੱਕੋ ਜਿਹੇ ਹੋ ਗਏ ਆਪਾਂ।
ਆ ਸਾਡਾ ਆ ਜਿਹੜਾ ਘਰ
ਹੈਂ,
ਦਾਰੂ ਦਾਰੂ
ਹੈ, ਇਹ ਸਾਡਾ ਦਿੱਤਾ ਹੋਇਆ।
ਠੀਕ ਹੈ, ਚਲੋ ਫਿਰ ਝਾੜੂ ਮਰਾਓ, ਮੇਰੇ ਨਾਲ ਕੰਮ ਕਰਾਓ।
ਦਾਰੂ ਦਾਰੂ।
ਦਾਰੂ, ਉਹ ਦਾਰੂ ਵੀ ਪੀਵਾਂਗੇ, ਹੌਸਲਾ ਰੱਖ ਮਾੜਾ ਜਿਹਾ, ਪ੍ਰਾਹੁਣੇ ਨੂੰ ਕੰਟਰੋਲ 'ਚ ਕਰ ਲਈਏ।
ਦਾਰੂ ਮੰਗਦੇ ਆ ਜਿਵੇਂ ਇੱਥੇ ਆਏ ਆ।
ਉਹ ਕੀ ਕਹੀ ਜਾਂਦਾ ਉਹ?
ਉਹ ਦਾਰੂ ਕਿੱਥੋਂ ਪਿਆ ਦਗੇ ਇਹਨਾਂ ਨੂੰ?
ਆ ਪ੍ਰਾਹੁਣਿਆ,
ਕੰਮ ਕਰੋ ਕੰਮ।
ਹਾਂ ਐ ਕੰਮ ਵੀ ਕਰਾਂਗੇ ਸੇਵਾ।
ਹੋਰ
ਚਾਰ ਕ ਫੋਸ ਟਾਲਿਆ ਯਾਰ ਪਸ਼ੂਆਂ ਦੇ, ਮਿੱਧੀ ਜਾਂਦੀਆਂ ਮਈਆਂ।
ਉਹ ਲਾ ਲਾ
ਚੱਲ ਮੈਂ ਜਾਣਾਗਾ, ਤੁਸੀਂ ਗੱਲਾਂ ਕਰੋ।
ਤੂੰ ਭਾਂਡੇ ਮਾਂਜ ਲਾ ਯਾਰ ਚਾਰ ਕ, ਗੱਲਾਂ ਤਾਂ ਫੇਰ ਹੀ ਕਰਾਂਗੇ।
ਲਾ, ਉਹ ਲਾ ਲਾਂਗੇ।
ਚੱਲ ਕੰਮ ਕਰ ਲੋ।
ਉਹ ਮੈਂ ਪ੍ਰਾਹੁਣਿਆ, ਗੱਲ ਸੁਣ।
ਹਾਂ।
ਆ ਕੇਲੇ ਦੀ ਦਰਜਨ ਪਈ ਐ ਚ।
ਓਏ ਇਹੋ ਜਿਹੇ ਕੇਲੇ ਬਹੁਤ ਖਾਂਦਾ ਪ੍ਰਾਹੁਣਾ ਤੁਹਾਡਾ।
ਆਹੋ।
ਆ ਗਈ ਆ ਓਏ, ਆ ਗਈ ਆ ਸਾਡੇ ਆ।
ਓਏ ਜਹਾਜ਼ ਦਾ ਪੁਰਜਾ ਛੋਟੇ।
ਜਿਹੜਾ ਆਪਾਂ ਚੱਕਿਆ ਸੀ।
ਆ ਉਹ ਪ੍ਰਾਹੁਣਾ ਚੱਕ ਲਿਆ ਸੀ ਘਰੋਂ।
ਇਹ ਵੀ ਆਪਣੇ ਵਰਗਾ ਹੀ ਲੱਗਦਾ।
ਐ ਚੋਰਾਂ ਨੂੰ ਮੂਰ ਪਾਈ ਜਾਂਦੇ ਆ ਛੋਟੇ।
ਚੱਲ ਕੋਈ ਗੱਲ ਨਹੀਂ, ਪ੍ਰਾਹੁਣਾ ਤਾਂ ਆਪਣਾ ਹੀ ਆ।
ਆ ਡੋਂਗਾ ਜਮਾ ਮਚਾ ਰੱਖਿਆ ਇਹਨਾਂ ਨੇ, ਆ ਵੇਖ।
ਓਏ ਯਾਰ, ਆਪਾਂ ਨੂੰ ਉਡੀਕਦੇ ਸੀ, ਭਾਂਡੇ ਦਾ ਫਿਰ ਆਪਾਂ ਹੀ ਮਾਂਜਣੇ ਆ।
ਚੱਲ,
ਆਪਣੇ ਵਰਗੇ ਭਾਂਡੇ ਕੌਣ ਮਾਂਜ ਸਕਦਾ?
ਇਹ ਤਾਂ ਪੰਡ ਦਾ ਹੈ, ਇੱਥੇ ਹੀ ਮਾਂਜਾਂਗੇ। ਪਤਾ ਹੀ ਹੈ ਤੈਨੂੰ ਆਪਣੇ ਵਾਲਾ।
ਸਹੀ ਆ, ਸਹੀ ਆ, ਸਹੀ ਆ, ਸਹੀ ਆ, ਸਹੀ ਆ।
ਇਹ ਸਾਬਣ ਸੁਬਣ ਵੀ ਹਣੇ, ਇਕੱਲੀ ਮਿੱਟੀ ਲਾਲ ਪਾ ਦੇਣੀ ਆ।
ਮੇਰੀ ਗੱਲ ਸੁਣ, ਪਾਣੀ ਦਾ ਫੋਨ ਆਇਆ ਸੀ।
ਹਾਂ। ਉਹ ਆਪਣੇ ਹਣੀ ਦਾ ਆ ਫੇਰ।
ਹਾਂ, ਜ਼ਮਾਨਤ ਤੇ ਜਾਣਾ ਪੈਣਾ ਆਪਾਂ ਨੂੰ।
ਉਹ ਮੇਰੇ ਉਹਦੀ ਬੁੜੇ ਨਾਲ ਗੱਲ ਹੋਈ ਆ, ਰੁਪਈਏ 150 ਦੇ ਗੱਲ ਕੀਤੀ ਆ ਮੈਂ ਗਵਾਹੀ ਦੀ।
ਲੈ ਮੂਣੀ ਆਂਦਾ 150 ਚ, ਤੂੰ ਪਹਿਲਾਂ ਵੀ 120 ਤੋਂ 150 ਤੇ ਆਇਆ, ਘੱਟੋ ਘੱਟ 200 ਮੰਗ। 200 ਦੇ ਵਿੱਚ ਪਹਿਲਾਂ ਕਬਜ਼ਾ ਚੜਾਇਆ, 200 ਹੁਣ ਰੁਪਈਆ 400 ਹੋ ਜੂ, 390 ਦੀ ਬੋਤਲ ਲੈ ਕੇ ਆਵਾਂਗੇ।
ਐ ਕੱਲੀ ਬੋਤਲ ਨਾਲ ਕੰਮ ਨਹੀਂ ਚੱਲਣਾ ਛੋਟੇ।
ਹੋਰ ਓਏ ਯਾਰ, ਉਹ ਵੀ ਕਰ ਲਾਂਗੇ, ਕਿੱਡੀ ਗੱਲ ਐ।
ਮੈਂ ਮੈਂ ਤਾਂ ਐਸੀ ਬਣਾ ਆ ਵੇਖਾਂ, ਮੂੰਹ ਚ ਪਾਣੀ ਆ ਗਿਆ।
ਆਪਣੇ ਗਵਾਂਢਿਆਂ ਦੇ ਘਰੇ ਦੇਸੀ ਕੁੱਕੜ ਐ, ਰਾਤ ਨੂੰ ਚੱਕ ਲਈਏ, ਪਰੌਣੇ ਦਾ ਨਾਂ ਲੈ ਦਾਂਗੇ, ਆਪਣਾ ਕੀ ਜਾਂਦਾ।
ਐ, ਮੈਂ ਤਾਂ ਪੈਣ ਗਿਆ ਉਹਦੇ।
ਆਪਣੇ ਪਈਆ ਖੱਲੀ ਚੜ ਗਈ, ਖੱਲੀ ਲੱਤ ਖਿੱਚ ਦੇ, ਲੱਤ ਖਿੱਚ ਦੇ, ਖੱਲੀ ਚੜ ਗਈ, ਉਹ ਖਿੱਚੇ ਇਹਨੂੰ।
ਉਹ ਤੇਰੀ ਤੇ
ਓਹੋ, ਆਏ ਓਏ ਕੱਲੀ ਆ
ਹੁਣ ਕਿਵੇਂ ਕਿਵੇਂ ਆ ਲੱਤ ਤੇਰੀ?
ਬਾਲੀ ਦੁਖਦੇ ਆ।
ਆਏ ਬਾਈ, ਇੱਥੇ ਹੀ ਬਾਈ ਆ।
ਆਏ ਆਏ, ਸਰੀਰ ਟੁੱਟਦਾ, ਸਰੀਰ ਟੁੱਟਦਾ।
ਓਏ ਕਰਦੇ ਆ ਪ੍ਰਾਹੁਣਿਆਂ ਨੂੰ ਦੱਸਦੇ ਆ, ਬੋਤਲ ਬੋਤਲ ਲਿਆ
ਬੋਤਲ ਮੰਗਾ, ਤਾਂ ਹੀ ਤਾਂ ਕੱਲੀ ਚੜੀ ਜਾਂਦੀ ਆ, ਕੱਲ ਦੀ ਪੀਤੀ ਨੀ।
ਆ ਤੇ ਆ ਤੇਰੀ ਖੱਲੀ ਸੈੱਟ ਕਰ ਦਾਂਗੇ। ਆਉਂਦਾ ਹੋਣਾ ਪ੍ਰਾਹੁਣਾ ਆ।
ਜਾ ਦਿਲ ਟੁੱਟਿਆਂ ਵਾਲੀਆਂ ਚੀਜ਼ਾਂ ਸੁਣਾਵਾਂ ਤੈਨੂੰ, ਦਿਲ ਟੁੱਟਿਆਂ ਦੀ ਜਿਹੜੀ ਉਹ ਛੱਡ ਕੇ ਨਹੀਂ ਗਈ ਸੀਗੀ ਜਿਹੜੀ, ਹਾਂ, ਜਿਹੜੀ ਗੋਹਾ ਸੁੱਟਦੀ ਹੁੰਦੀ ਸੀ ਉਹਨਾਂ ਦੇ ਘਰੇ।
ਉਹ ਵਾਲੀ? ਆਹੋ। ਅੱਛਾ।
ਇਹੋ ਜਿਹੀ ਸੱਟ ਮਾਰੀ ਚੰਦਰੀ ਨੇ।
ਓਏ ਕਿੱਥੇ ਵੱਜੀ ਆ?
ਜਾ ਟਾਲਾਂ ਚੱਕ ਕੇ ਲਿਆ, ਤੈਨੂੰ ਮੈਂ ਸੁਣਾਉਣਾ।
ਓਏ ਤੂੰ ਮੇਰੇ ਖੱਲੀ ਪਵਾਏਂਗਾ?
ਜਾ ਜਾ।
ਆਏ ਅੱਗੇ ਸਰੀਰ ਤਾਂ ਮੇਰਾ ਹੀ ਟੁੱਟੀ ਜਾਂਦਾ ਗਾ। ਆਹੋ, ਕੀ ਐ ਚ ਜਾਦੂ ਮੰਦਰ ਪਾਇਆ?
ਓਏ ਇਹਦੇ।
ਆ ਬੂਟ ਆ ਨਾ ਜਿਹੜੇ, ਇਹ ਜਾਰਡਨ ਕੰਪਨੀ ਵਾਲਾ ਨੇ ਆਪ ਭੇਜਿਆ ਮੈਨੂੰ।
ਹਾਂ। ਆ ਮੈਂ ਵੱਡਾ ਬੰਦਾ।
ਮਾੜੀ ਮੋਟੀ ਚੀਜ਼ ਨਹੀਂ, ਮਿਰਜ਼ਾਪੁਰ ਵਾਲੇ ਵਾਦੇ ਆ, ਬਠਿੰਡੇ ਵਾਲੇ।
ਆਹ ਆ ਬਠਿੰਡੇ ਵਾਲੇ ਬਾਦੇ ਆ ਬੂਟ ਇਹ ਬਹੁਤ ਮਹਿੰਗੇ ਆ। ਆਹ ਵੇਖ ਤੂੰ, ਆ ਨਾ ਪੋਲਾ ਬੂਟ ਆ ਨਾ।
ਹਾਂ ਓ ਯਾਰ, ਮੁਸ਼ਕਾੜ ਮਾਰਤੀ, ਧੋ ਲਿਆ ਕਰ ਇਹਨਾਂ ਨੂੰ।
ਉਹ ਖੜ ਤੋਨੇ ਆ, ਮੇਰੇ ਕੰਮ ਕਬਜ਼ੇ ਵੀ ਲੈਣੇ ਆ ਬੂਟ।
ਕਬਜੇ ਲੈਣੇ ਆ, ਪਾਇਆ ਨਾ ਕਰ ਤੂੰ।
ਉਹ ਖੜ ਜਾ ਤੂੰ,
ਮੈਂ ਮੈਨੂੰ ਦਿਮਾਗ ਨੂੰ ਚੜਾਤਾ ਮੇਰੇ, ਦਾਰੂ ਨਹੀਂ ਪੀਤੀ ਜਾਣੀ ਮੈਥੋਂ।
ਉਹ ਤੂੰ ਹੌਸਲਾ ਰੱਖਿਆ ਕਰ ਛੋਟੇ ਚੋਰਿਆ।
ਓਏ ਹੌਸਲਾ ਤਾਂ ਵੱਡੇ ਭਰਾ ਦਾ ਬਹੁਤ ਆ।
ਉਹ ਆ ਗਿਆ ਪ੍ਰਾਹੁਣਾ, ਚਾਹ ਲੈ ਕੇ ਆ ਗਿਆ।
ਓਏ ਆ ਜਾ ਆ, ਸਰੀਰ ਟੁੱਟੀ ਜਾਂਦਾ ਸਵੇਰ ਦਾ।
ਉਹ ਹਾਂ ਵੀ, ਕਿਵੇਂ ਹੋ?
ਓ ਵਧੀਆ ਬਾਈ, ਵਧੀਆ ਵਧੀਆ ਵਧੀਆ।
ਆ
ਓ ਮੈਂ ਪਾਉਣਾ ਚਾਹ, ਚਾਹ ਦੀ ਕੀ ਗੱਲ ਆ।
ਬਹਿ ਜਾ ਪ੍ਰਾਹੁਣਿਆ।
ਹਾਂ,
ਮੈਂ ਆਖਿਆ ਚਾਹ ਬਣਾ ਕੇ ਲੈ ਜਾ, ਡੀਕਦੇ ਹੋਣਗੇ।
ਮੈਂ ਬਾਈ ਚਾਹ ਪੀ, ਤੂੰ ਮੇਰਾ ਬਾਈ, ਮੈਂ ਤੇਰਾ ਬਾਈ।
ਆ ਚਾਹ ਦਾ ਸਰੀਰ ਟੁੱਟੀ ਜਾਂਦਾ ਸੀ।
ਚਲੋ ਚਾਹ ਪੀਓ, ਮੈਂ ਲਿਆਇਆ ਬਣਾ ਕੇ ਹੁਣੇ ਹੀ ਤੁਹਾਡੇ ਵਾਸਤੇ।
ਆ
ਪੀਓ ਪੀਓ ਫਿਰ।
ਆਪਾਂ ਨਾ ਫਿੱਕੀ ਚਾਹ ਪਿਆ ਦੀ, ਮਿੱਠਾ ਨਹੀਂ ਪੈਸਾ ਨਹੀਂ ਆ ਗਿਆ।
ਓ ਯਾਰ, ਤੁਸੀਂ ਮੇਰਾ ਖਾ ਕੇ ਮੇਰਾ ਹੀ ਹਰਾਮ ਕਰੀ ਜਾਂਦੇ ਹੋ।
ਆਹੋ, ਆਏ ਤਾਂ ਗੱਲ ਟੇਢੀ ਕਰੀ ਜਾਂਦਾ ਪ੍ਰਾਹੁਣਾ।
ਅੱਜ ਮੇਰੇ
ਮੈਂ ਦੱਸਦਾ ਮੇਰਾ ਖੂਨ ਖੋਲ ਜੂ ਨਾ, ਮੇਰਾ
ਆ ਚੁੱਪ ਕਰ ਜਾ, ਚੁੱਪ ਕਰ ਜਾ ਹੁਣ।
ਇਹ ਤਾਂ ਗਲਤ ਗੱਲ ਆ ਨਾ, ਚਾਹ ਡੋਲਦੀ ਤੁਸੀਂ ਯਾਰ।
ਖੂਨ ਖੋਲ ਜੂ, ਮੈਂ ਦੱਸੀ ਜਾਂਦਾ। ਓਏ ਚਾਹ ਡੋਲਦੀ ਆ, ਚਾਹ
ਓਏ ਨਹੀਂ ਨਹੀਂ ਲੱਗਦੀ ਨਾ
ਯਾਰ, ਤੁਸੀਂ ਬੋਲਦੇ ਕਿਵੇਂ ਹੋ ਯਾਰ?
ਮਾਰਦੀ ਐ।
ਤੂੰ ਉਹਦੇ ਕੋਲ ਮਾਰ ਕਰੀ ਵਾ ਤੇਰੀ ਨੂੰ।
ਓ ਛਡਾ ਦਿਓ ਓਏ, ਓ ਮਾਰ ਓਏ, ਓ ਛਡਾ ਦਿਓ ਓਏ।
ਹਟੋ ਬੇ ਮੁੰਡਿਓ, ਖੜ ਜਾ, ਸਾਡਾ ਮੁੰਡਾ ਕੁੱਟਾ, ਸਾਡਾ ਮੁੰਡਾ ਕੁੱਟਾ ਮਾਰੀ ਜਾਂਦੇ ਜਾਓ ਨਾ ਅਸੀਂ ਘੋਲਦੇ ਆਂ ਤੇਰਾ।
ਓਏ ਮਾਰ
ਖੜ ਜਾ ਜਰਾ, ਖੜ ਜਾ।
ਜੀ ਜਾ ਨਾਲ ਹੁਣੇ ਓਏ ਅੰਦਰ ਨੂੰ ਆ, ਓਏ ਜੀ ਤਾਂ ਨਹੀਂ ਆਉਂਦੀ।
ਓਏ
ਆ ਨਿਕਲ ਓਏ।
ਓ ਬੀਬੀ ਠੀਕ ਹੈ ਨਾ?
ਚਲੋ ਚਲੋ ਚਲੋ, ਗੋਲੀਆਂ ਪਹਿਲਾਂ।